ਲਓ ਬਾਈ ਦੋਸਤੋ, ਜਗਰਾਉਂ ਮੰਡੀ 'ਚ ਬਹੁਤ ਹੀ ਦਿਲਦਾਰ ਸੱਜਣ ਮਿਲਿਆ ਆਪਾਂ ਨੂੰ। ਇਹ ਭਰਾਵਾਂ ਦਾ ਏਰੀਆ ਮਾਨਸਾ। ਮਾਨਸਾ ਜੀ, ਕਿਹੜਾ ਪਿੰਡ ਆ?
ਮਾਨਸਾ। ਬੁਰਜ ਢਿੱਲਵਾਂ ਵੀਰੇ।
ਬੁਰਜ ਢਿੱਲਵਾਂ ਪਿੰਡ ਆ। ਤੇ ਚਾਰ ਜਾਨਵਰ ਲੈ ਕੇ ਆਏ ਆ ਮਿੱਤਰੋ। ਚਾਰਾਂ ਤੇ ਤੁਹਾਡੀ ਮੈਂ ਨਿਗਾਹ ਮਰਾ ਦਿੰਨਾ ਕੇਰਾਂ।
ਉਹ ਸੋਲਡ ਹੈ।
ਇੱਕ ਹੋਰ ਆ ਤੇ ਇੱਕ ਆ ਆ ਗਏ ਦੋ।
ਉਹ ਤਾਂ ਵਿਕ ਗਈ।
ਉਹ ਵਿਕ ਗਈ।
ਹਾਂ।
ਠੀਕ ਆ, ਆਹ ਵਿਕ ਗਈ ਆ ਮਿੱਤਰੋ। ਤੇ ਠੀਕ ਆ, ਤੇ ਇੱਕ ਉਹ ਵਛੇਰੀ ਆ ਗਈ।
ਹਾਂ, ਉਹ ਵਛੇਰੀ ਹੈ।
ਠੀਕ ਆ, ਤਿੰਨ ਰਹਿ ਗਏ, ਕੁੱਲ ਜਾਨਵਰ ਚਾਰ ਸੀ।
ਕੋਲ।
ਤੇ ਪਹਿਲਾਂ ਆਪਾਂ ਇਹਦੇ ਬਾਰੇ ਕਰਕੇ ਗੱਲਬਾਤ। ਆ ਜਾ, ਇਹਦੀ ਡਿਟੇਲ ਦੱਸ ਭਰਾ ਤੂੰ, ਇੱਧਰ ਨੂੰ ਆ ਜਾ।
ਇਹ ਇਹ ਲੀਲੀ ਚੰਬੀ ਹੈ ਜੀ।
ਕੋਈ ਨਾ, ਕੈਮਰਾ ਇੱਧਰ ਹੀ ਰੱਖੀ ਕੈਮਰਾਮੈਨ। ਨੀਲੀ ਚੰਬੀ ਆ।
ਹਾਂ ਵੀਰੇ।
ਠੀਕ ਆ, ਤੇ ਕਿੰਨੇ ਚਿਰ ਦੀ ਆ ਇਹ?
ਇਹ ਪੰਜ ਸਾਲ ਦੀ ਉਮਰ ਹੈ ਜੀ।
ਪੰਜ ਸਾਲ ਦੀ ਆ। ਤੇ ਕੌੜ ਦੀ ਜੀ ਬੁਲਾ ਕੇ ਗੱਭਣ
ਨਹੀਂ ਨਹੀਂ, ਗੱਭਣ ਦਾ ਕਾਹਨੂੰ ਆ, ਬਸ ਊਈਂ ਹੋ ਜਾਂਦਾ ਜੀ।
ਵੈਸੇ ਹੀ ਕਰਦੀ ਆ ਮੇਲੇ ਮੂਲੇ ਦਾ ਕਰਕੇ। ਠੀਕ ਆ, ਖਾਲੀ ਆ ਹੁਣ ਮੌਕੇ ਦੀ?
ਅੱਖੀਆਂ ਹੁਣ ਮੌਕੇ ਦੀ ਖਾਲੀ ਹੈ ਵੀਰੇ।
ਠੀਕ ਆ, ਮੌਕੇ ਦੀ ਖਾਲੀ ਹੈਗੀ।
ਹਾਂ।
ਤੇ ਹਾਈਟ ਕਿੰਨੀ ਹੋਊ ਇਹਦੀ?
ਹਾਈਟ ਇਹਦੀ ਸੱਠ ਇਕਾਹਠ ਹੋਊਗੀ ਬਈ।
ਠੀਕ ਆ ਠੀਕ ਆ। ਤੇ ਕੀ ਡਿਮਾਂਡ ਕਰਦੇ ਆ ਇਹਦੀ?
ਡਿਮਾਂਡ ਇਹਦੀ ਇੱਕ ਪੱਚੀ।
ਇੱਕ ਪੱਚੀ।
ਹਾਂ।
ਲਓ ਮਿੱਤਰੋ, ਇੱਕ ਪੱਚੀ ਡਿਮਾਂਡ ਆ। ਤੇ ਪਰ ਜੇ ਕੋਈ ਭਰਾ ਫੋਨ ਕਰੂਗਾ, ਆਪਣੇ ਚੈਨਲ ਦਾ ਨਾਂ ਲਊਗਾ, ਤਾਂ ਮਾਨ ਤਾਨ ਫੁੱਲ ਹੋ ਜੂ।
ਮਾਣ ਤਾਨ ਕਰ।
ਠੀਕ ਆ, ਤੇ ਅੱਗੇ ਆ ਜਾ ਬਾਈ, ਇਹਦੇ ਬਾਰੇ ਦੱਸ।
ਇਹ ਵੀਰੇ ਇਹ ਪੰਜ ਸਾਲ ਦੀ ਹੈ, ਇਹ ਵੀ ਖਾਲੀ ਹੈਗੀ।
ਇਹ ਵੀ ਖਾਲੀ ਆ।
ਹਾਂ, ਤੇ ਇਹਦੀ ਲੱਖ ਰੁਪਇਆ।
ਠੀਕ ਆ, ਇਹਦੀ ਲੱਖ ਰੁਪਇਆ। ਤੇ ਸਵਾਰੀ ਸੂਰੀ ਨੂੰ ਕਿਵੇਂ ਆ ਇਹ?
ਸਵਾਰੀ ਨੂੰ ਬਸ ਕਿਰਾਏ ਨਾ, ਬੈਠੇ ਤਾਂ ਨਹੀਂ ਹੈਗੇ ਵੀਰੇ ਕਦੇ ਯਾਰ।
ਬੈਠੇ ਆ ਇਹਦੇ? ਠੀਕ ਆ, ਵੀ ਅਗਲਾ ਆ ਕੇ ਚੈੱਕ ਕਰਕੇ ਲਿਜਾ ਸਕਦਾ ਜੇ ਕੋਈ ਸਵਾਰੀ ਵਾਲਾ ਸ਼ੌਕੀਨ ਬੰਦਾ ਹੋਇਆ।
ਹਾਂ। ਹੂੰ।
ਠੀਕ ਆ, ਉਹ ਬਾਹਲੀ ਚੰਗੀ ਆ।
ਸਵਾਰੀ ਨੂੰ ਉਹ ਬੜੀ ਚੰਗੀ ਹੈਗੀ ਹੈ। ਹਾਂਜੀ।
ਠੀਕ ਆ, ਤਾਂ ਹੀ ਉਹ ਥੋੜੀ ਸਵਾਰੀ ਵਾਲੀ ਕਰਕੇ ਮਾੜਾ ਜਿਹਾ ਕੌੜ ਜੀ ਆ ਹਨਾ, ਗਰਮ ਆ, ਬਲੱਡ ਗਰਮ ਆ ਉਹਦਾ।
ਕਰ ਗਰਮ ਹੈ ਥੋੜ੍ਹਾ। ਹੂੰ।
ਊਂ ਦਾ ਕੀ ਕੌੜ ਆ, ਕਹਿਣ ਤੋਂ ਭਾਵ ਵੀ ਉਹ ਪਰਾਇਆ ਮੰਨਦੀ ਆ ਇੱਕ ਤਾਂ ਮੇਲੇ ਤੇ ਆਈ ਕਰਕੇ।
ਹੂੰ।
ਤੇ ਲਓ ਮਿੱਤਰੋ, ਆਹ ਦੋ ਜਾਨਵਰ ਸੇਲ ਆ ਤੇ ਦੋਨਾਂ ਤੁਹਾਨੂੰ ਰੇਟ ਦੱਸਤਾ ਆਪਾਂ। ਤੇ ਇਹ ਤੋਂ ਇਲਾਵਾ ਇੱਕ ਵਛੇਰੀ ਰਹਿ ਗਈ, ਵਛੇਰੀ ਆ ਨਾ, ਤੇ ਆਹ ਸੇਲ ਹੋ ਗਈ ਹੈ।
ਇੱਕੋ ਵਛੇਰੀ ਹੈ। ਹਾਂ, ਇਹ ਸੇਲ ਹੋ ਗਈ।
ਠੀਕ ਆ, ਇਹ ਕਿੱਥੋਂ ਦੇ ਬੰਦੇ ਲੈ ਗਏ? ਇੱਧਰ ਕੈਮਰਾ ਮਾਰਦੀ ਕਰਾਂ।
ਇਹ ਇੱਥੋਂ ਵਪਾਰੀ ਵੀ ਲੈ ਗਏ ਵੀਰੇ, ਯੂਪੀ ਦੇ।
ਇੱਥੇ ਹੀ ਵਪਾਰੀ। ਠੀਕ ਆ, ਚੱਲ ਆ ਜਾ ਕਰਾਂ, ਇੱਧਰ ਆ ਜਾ। ਇਹ ਵਛੇਰੀ ਕਿੰਨੇ ਚਿਰ ਦੀ ਆ ਭਰਾ?
ਇਹ ਚਾਰ ਮਹੀਨਿਆਂ ਦੀ ਹੈ।
ਖੋਲ ਲਾ ਇਹਨੂੰ, ਖੋਲ ਲਾ ਮਾੜਾ ਜਿਹਾ। ਚਾਰ ਮਹੀਨਿਆਂ ਦੀ ਹੈ। ਆ ਰੁਕ ਜਾ ਪੁੱਤ ਓਏ।
ਵਾਲੀ।
ਚਾਰ ਮਹੀਨਿਆਂ ਦੀ ਵਛੇਰੀ ਆ ਮਿੱਤਰੋ, ਦੇਖੋ ਤੋਰ ਫੇਰ ਕੇ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ। ਇਹ ਤੁਹਾਡੀ ਖਰੀਦੀ ਵੀ ਆ ਕਿ ਇੱਥੇ ਘਰ ਦੀ ਆ?
ਇਹ ਘਰ ਦੀ ਹੈ ਵੀਰੇ। ਹਾਂ।
ਠੀਕ ਆ।
ਨੀਲੀ ਚੰਬੀ ਦੀ ਹੈ। ਚੱਲ।
ਅੱਛਾ, ਉਹਦੀ ਨੀਲੀ ਚੰਬੀ ਦੀ ਆ।
ਨਹੀਂ, ਉਹਦੀ ਤਾਂ ਨਹੀਂ ਵੀਰੇ।
ਉਹਦੀ ਨਹੀਂ, ਹੋਰ ਆ, ਘਰੇ ਆ, ਘਰੇ ਆ, ਘਰੇ ਆ ਮਾਹਨੀ।
ਨਾ। ਹਾਂ, ਉਹਦੇ ਤਾਂ ਪਿਛਲੇ ਵਾਰ ਨੁਕਰਾ ਨੁਕਰਾ ਦਿੱਤਾ ਸੀ ਉਹਨੇ ਤਾਂ ਜੀ।
ਉਹਨੇ ਕੀ ਦਿੱਤਾ ਸੀ?
ਨੁਕਰੀ ਦਿੱਤੀ।
ਨੌਕਰੀ ਦਿੱਤੀ ਸੀ।
ਹਾਂ।
ਸੇਲ ਕਰਤੀ ਕਿ ਹੈਗੀ ਆ ਉਹ ਘਰੇ?
ਉਹ ਤਾਂ ਸੇਲ।
ਠੀਕ ਆ। ਲਓ ਮਿੱਤਰੋ, ਉਹਦਾ ਨੌਕਰੀ ਰਿਜ਼ਲਟ ਆਗਾ, ਵਛੇਰੀ ਆਈ ਆ ਪਿੱਛੇ, ਜਿਹੜੀ ਤੁਹਾਨੂੰ ਘੋੜੀ ਦਿਖਾਏ ਆ ਕਿ ਹਟੇ ਆ।
ਚੱਲ। ਚੱਲ।
ਤੇ ਆ ਆ ਗਈ ਵਛੇਰੀ। ਮੋੜ ਲਿਆ ਬਾਈ ਆਏ।
ਚੱਲ।
ਬਾਲ ਭੌਰੀਆਂ ਦੀ ਕਿਵੇਂ ਆ ਇਹ?
ਬਾਲ ਭੌਰੀਆਂ ਦੀ ਸਾਫ਼ ਹੈ ਬਈ।
ਸਾਫ ਆ ਹੈ।
ਹਾਂ।
ਤੇ ਇਹਦੀ ਫਿਰ ਕੀ ਡਿਮਾਂਡ ਕਰਦਾ, ਕਿੰਨੇ ਦੀ ਛੱਡ ਦੇਗਾ ਜਾਇਜ਼ ਜੀ?
ਇਹ ਸੱਠ ਹਜ਼ਾਰ।
ਸੱਠ ਹਜ਼ਾਰ।
ਹਾਂ, ਬਾਕੀ ਮਾਣ ਤਾਣ ਕਰ ਦਾਂਗੇ।
ਠੀਕ ਹੈ, ਲਓ ਮੌਕੇ ਤੇ ਮਾਨ ਤਾਨ ਹੋ ਜਾਊਗਾ।
ਹਾਂ।
ਲਓ ਮਿੱਤਰੋ, ਸੱਠ ਹਜ਼ਾਰ ਇਹਦਾ ਡਿਮਾਂਡ ਆ। ਆਹੀ ਸੀ ਜਾਨਵਰ।
ਹਾਂ ਵੀਰੇ।
ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਤੇ ਫੋਨ ਨੰਬਰ ਬੋਲ ਦੇ।
ਮਾਨਸਾ ਜ਼ਿਲ੍ਹਾ ਵੀਰੇ, ਬੁਰਜ ਢਿਲਵਾਂ ਪਿੰਡ ਹੈਗਾ।
Phone number
phone number ਅਠਾਨਵੇਂ ਸੱਤ ਚੁਰਾਸੀ ਉਣਾਹਠ ਅੱਠ ਤਿਹੱਤਰ।
ਉਨਾਹਠ ਅੱਠ।
ਤਿਹੱਤਰ।
ਠੀਕ ਹੈ। ਲਓ ਮਿੱਤਰੋ, ਆਹ ਨੰਬਰ ਤੇ ਭਰਾ ਨਾਲ ਕਰ ਲਿਓ ਸੰਪਰਕ, ਕੋਈ ਵੀ ਜਾਨਵਰ ਤੁਹਾਨੂੰ ਪਸੰਦ ਆਉਂਦਾ ਹੋਇਆ। ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।
ਧੰਨਵਾਦ।